ਉਮਰ ਦੇ ਵਧਦੇ ਆ ਤ੍ਰਿਸ਼ਨਾ ਵਧੇਗੀ ਉਮਰ ਦੇ ਵਧਦੇ ਆ ਬੇਚੈਨੀ ਵਧੇ ਉਮਰ ਦੇ ਵਧਦੇ ਆ ਤ੍ਰਿਸ਼ਨਾ ਵਧੇਗੀ ਇਹ ਵੀ ਮੈਂ ਅਸਕਰਦੇ ਆ ਇੱਕ ਬੱਚੇ ਚ ਇਤਨੀ ਤ੍ਰਿਸ਼ਨਾ ਨਹੀਂ ਹੁੰਦੀ ਜਿੰਨੀ ਜਵਾਨ ਦੇ ਅੰਦਰ ਹੁੰਦੀ ਹੈ ਔਰ ਇੱਕ ਜਵਾਨ ਦੇ ਅੰਦਰ ਇਤਨੀ ਤ੍ਰਿਸ਼ਨਾ ਨਹੀਂ ਜਿੰਨੀ ਬੁੱਢੇ ਚ ਹੁੰਦੀ ਹੈ ਇੱਕ ਬੱਚੇ ਚ ਇਤਨਾ ਹੰਕਾਰ ਨਹੀਂ ਜਿੰਨਾ ਜਵਾਨ ਦੇ ਚਾਉਂਦਾ ਔਰ ਇੱਕ ਜਵਾਨ ਦੇ ਚ ਇਤਨਾ ਹੰਕਾਰ ਨਹੀਂ ਜਿੰਨਾ ਬੁੱਢੇ ਚ एक बच्चे इतना लोभ नहीं जितना जवान दे है और एक जवान दे अंदर इतना लोभ नहीं जितना के बुढ़े है। दो शब्द बर्दाश्त कर लेना एक बच्चे वासना नाम मात्र भी नहीं है यही जी कह लो एक बच्चे जो वाशना है उस तो कई गुणा ज्यादा जवान दे है। और एक जवान दे जितनी वासना है उस कई गुना ज्यादा एक बुढे च है ਉਮਰ ਦੇ ਵੱਧ ਰਿਆਂ ਤ੍ਰishna ਵੱਧਦੀ ਹੈ ਵਾਸ਼ਨਾ ਵੱਧਦੀ ਹੈ ਇਸ ਦਾ ਮੈਂ ਇੱਕ ਪੁਖਤਾ ਸਬੂਤ ਵੀ ਤੁਹਾਡੇ ਸਾਹਮਣੇ ਰੱਖਾਂ ਹਾਂ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨਰਮਲਿ ਮਹਾਤਮਾ ਜਿਨ੍ਹਾਂ ਨੇ ਪ੍ਰਬੋਧ ਚੰਦਰ ਨਾਟਕ ਭਾਵਰ ਸਮਰਤ ਵਿਦਵਾਨਾਂ ਦਾ ਟੇਕਾ ਲਿਖਿਆ ਸੀ ਜਬਜੀ ਸਾਹਿਬ ਦਾ ਤਰਜਮਾ ਬੜੇ ਗਜ਼ਬ ਸੋਹਣੇ ਡੰਗ ਨਾਲ ਸੁੱਲ ਜਏ ਵਿਦਵਾਨ ਜੀਵਨ ਅਭਿਆਸ ਦੇ ਚਲੰਗਿਆ ਤੇ ਗੁਰਬਾਣੀ ਦੀ تعلیم ਦੇਂਦਿਆਂ ਲੰਗਿਆ पुराने धार्मिक टकसाली दुनिया के बड़े मशहूर पंडित गुलाब सिंह غالبا 90 سال دے ہوئے تے آپ تو پوچھ کر لئی کہ بابا جی من دی کی حالت ہے تو پکا ہے تو انہوں نے گل چھپائی نہیں کہندے نے مہاپورش اپنے اوگناں نو ہتھیلی تے رکھ دینے گناں نو چھپاندے ਸੰਸਾਰੀ ਗੁਣਾ ਨੂੰ ਹਥੇਲੀਆਂ ਤੇ ਰੱਖਦਾ ਐ ਔਗਣਾ ਨੂੰ ਛੁਪਾਂਦਾ ਐ ਤੋ ਸੰਸਾਰੀ ਦੇ ਗੁਣ ਲੁੱਟੇ ਜਾਂਦੇ ਨੇ ਭਗਤਾਂ ਦੇ ਔਗਣ ਲੁੱਟੇ ਜਾਂਦੇ ਨੇ ਇੰਜ ਕਹਿ ਲਓ ਭਗਤਾਂ ਕੋਲ ਬਚ ਜਾਂਦੇ ਨੇ ਗੁਣਾ ਕਿਉਂਕਿ ਔਗਣਾ ਨੂੰ ਹਥੇਲੀ ਤੇ ਰੱਖਦੇ ਨੇ ਤੇ ਗੁਣਾ ਨੂੰ ਛੁਪਾਂਦੇ ਨੇ ਸੰਸਾਰੀ ਔਗਣਾ ਤੇ ਪਰਦਾ ਪਾਈ ਜਾਂਦਾ ਨਾ ਪਤਾ ਚਲੇ ਦੂਜੇ ਨੂੰ ਨਾ ਪਤਾ ਚਲੇ ਔਰ ਗੁਣ ਜਿਹੜੇ ਥੋੜੇ ਬਹੁਤ ਹੁੰਦੇ ਨੇ ਉਹਨਾਂ ਦਾ ਡੰਡੋਰਾ ਪਿੱਟਦਾ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਕਹਿੰਦੇ ਨੇ ਤਨ ਕੇ ਬਲ ਨੇ ਅਬ ਪੀਠ ਦਈ ਅਰ ਹਾਰ ਚਲੇ ਦ੍ਰਿਗਬਾਲ ਸੰਗਾਤੀ ਕਹਿੰਦੇ ਤਨ ਦਾ ਬਲ ਜਾਂਦਾ ਰੇ 90 ਸਾਲ ਦੀ ਉਮਰ ਤੋ ਤਨ ਵਿੱਚ ਕਿੱਥੇ ਸ਼ਕਤੀ ਅੱਖਾਂ ਦੀ ਜੋਤ ਜਾਂਦੀ ਰਹੀ ਕੰਨਾਂ ਦੀ ਸਰੋਤ ਜਾਂਦੀ ਰਹੀ केंद्र जेड़े मेरे बाल सखा मित्र सन ओ भी नहीं रहे जो मेरे हम जमाती अर हार चले दृग बाल संगाती। तज के लोक बिखे हम को चल आप गए लोक सजाती मेरी जात वाले मेरी बिरादरी दे ਮੇਰੇ ਨਾਲ ਸਿਮਰਨ ਜਬ ਤੱਕ ਕਰਨ ਵਾਲੇ ਮੇਰੇ ਕਲਾਸ ਫੈਲੋ ਸਭ ਜਾਂਦੇ ਰਹੇ ਮੇਰੀ ਉਮਰ ਦਾ ਮੇਰੀ ਹਾਨ ਦੇ ਜੋ ਮੇਰੇ ਨਾਲ ਸਨ ਨਹੀਂ ਰਹੇ ਤਜ ਕੇ ਇਹ ਲੋਕ ਬਿਖੇ ਹਮ ਕੋ ਚਲ ਆਪ ਗਏ ਸੁਰ ਲੋਕ ਸਜਾਤੇ ਜਗ ਮੀਤ ਸਖਾ ਮੁਖ ਫੇਰ ਗਏ ਅਬ ਸੇਵਕ ਹਾ ਨਾ ਪੁਛੇ ਮਮਬਾਤੀ ਜਿਹੜੇ ਮੇਰੇ ਸੇਵਕ ਸਨ ਜਾਂ ਮੇਰੇ ਵਿਦਿਆਰਥੀ ਸਨ ਜੋ ਮੇਰੇ ਕੋਲ ਪੜ੍ਹਦੇ ਸਨ ਉਹ ਵੀ ਮੈਥੋਂ ਦੂਰ ਭੱਜ ਗਏ ਪਰ ਹੁਣੇ ਪੜਾ ਨਹੀਂ ਸਕਦਾ ਹੁਣੇ ਕੁਝ ਦੱਸ ਨਹੀਂ ਸਕਦਾ ਤੇ ਸੇਵਕ ਵੀ ਚਲੇ ਗਏ ਪਰ ਨਿਕੰਮੀ ਫਿਜ਼ੂਲ ਸੇਵਾ ਹੀ ਕਰਨੀ ਇਸ ਦੀ ਬਿਲਨਾ ਤੇ ਕੁਝ ਨਹੀਂ ਦੇਖੋ ਮਿੱਤਰ ਵੀ ਮੂੰਹ ਮੋੜ ਗਏ ਬੇ ਬੁੱਢਾ ਕੋਈ ਨਾ ਕੋਈ ਕੰਮ ਆਖੇਗਾ ਜਗ ਮੀਤ ਸਖਾ ਮੁਖ ਫੇਰ ਗਏ ਅਬ ਸੇਵਕ ਹਾ ਨਾ ਪੁਛੇ ਮਮਬਤੀ ਮਮ ਆਏ ਬਲੰਗਮ ਹੈ ਤ੍ਰਿਸ਼ਨੇ ਇਕ ਤੂ ਮਮ ਸੰਗ ਰਹੀ ਦਿਨ ਰਾਤੀ ਨਮਸਕਾਰ ਹੈ ਐ ਤ੍ਰਿਸ਼ਨਾ ਤੈਨੂੰ ਸਾਰੀ ਮੈਨੂੰ ਛੱਡ ਗਏ ਨੇ ਤੋ ਨਹੀਂ ਗਈ ਨਮਸਕਾਰ ਹੈ ਮੱਥਾ ਟੇਕਦਾ ਤੂੰ ਕੋਲ ਬੈਠੀ ਹੈ ਉਸੇ ਤਰ੍ਹਾਂ ਮੈਂ ਬੁੱਢਾ ਹੋ ਗਿਆ ਤੂੰ ਜਵਾਨ ਹੋ ਗਈ ਹੈ ਮਮ ਆਏ ਬਲੰਗਮ ਹੈ ਤ੍ਰਿਸ਼ਨੇ एक संग दिन एक दूसरे महापुरुष की भी विचार थोड़े सामने रखा कि उम्र के वे त्रिश्ना वे उमर, दे वद्दी। उमर, दे है। उमर दे वद्दी है। और हाथ जोड़ के मैं क्षमा मंगल दाड़ा मेरा भी चिट्टा हो गया कोई बंदा किन्ना कृष्णालू है बस उमर देख लो कोई किन्ना कोभी है उमर वेख लो कोई किन्ना कहकारी है उम्र वेख लो ਕਿ ਕਿਤਨਾ ਵਾਸ਼ਨਾ ਦੇ ਚ ਗਰਸਿਆ ਹੋਇਆ ਉਮਰ ਵੇਖ ਲਓ ਆਮ ਤੇ ਇਹ ਖਿਆਲ ਹੈ ਹੁਣ ਦਾੜਾ ਚਿੱਟਾ ਹੋ ਗਿਆ ਬਜ਼ੁਰਗ ਹੋ ਗਿਆ ਤੇ ਅੰਦਰੋਂ ਪਵਿੱਤਰ ਹੋ ਗਿਆ ਵਗੈ ਨਹੀਂ ਨਾ ਇਸ ਨੂੰ ਧਾਰਮਿਕ ਲੋਕ ਮੰਨਦੇ ਨੇ ਨਾ ਇਸ ਨੂੰ ਦਾਰਸ਼ਨਿਕ ਤੇ ਫਿਲਾਸਫਰ ਮੰਨਦੇ ਨੇ 우ਸਤਾਦ ਜ਼ੌਕ ਉਰਦੂ ਦਾ ਸ਼ਾਇਰ ਤੇ ਬੜਾ ਬੁਲੰਦ ਪਾਇਆ ਇੱਕ ਦਾਰਸ਼ਨਿਕ ਫਿਲਾਸਫਰ ਕਹਿੰਦੇ ਰੇਸ਼ੇ ਸਫੈਦ شیخ ਮੇ ਹੈ ਜ਼ੁਲਮਤ ਫਰੇਬ ਇਸ ਮਕਰ ਚਾਂਦਨੀ 'ਤੇ ਨਾ ਕਰਨਾ ਗੁਮਾਨੇ ਸੁਬਾਹ ਰੇਸ਼ੇ ਸਫੇਦ ਦੇ ਸ਼ੇਖ ਮਹਿਰੇਸ਼ੇ ਕਿ ਸਾਨੂੰ ਕਹਦੇ ਨੇ ਰੇਸ਼ੇ ਸਫੇਦ ਦੇ ਸ਼ੇਖ ਮੈਂ ਹੈ ਜ਼ੁਲਮਤ ਫਰੇਵ ਇਸ ਮਕਰ ਚਾਂਦਨੀ 'ਤੇ ਨਾ ਕਰਨਾ ਗੁਮਾਨੇ ਸੁਬਾਹ ਕਿਦਰ ਸਵੇਰੇ ਦਾ ਭੁਲੇਖਾ ਨਾ ਸਮਝ ਲੈਣਾ ਬਈ ਇੱਥੇ ਸਵੇਰ ਹੋ ਗਈ ਏ ਨਹੀਂ कंदर आती है। और इसनो उस्ताद हाफिज भी कहबी बश्मे माले मरदम ई काफिरे मुसलमान दी दम नी दूदम काफर बड़े देखे सन मुसलमान काफर पहली दफा देखे हाफिज कै तस्बीह ਬਦਸ ਤੇ ਜ਼ਾਹਿਦ ਹੱਥ ਵਿੱਚ ਤਸਬੀਹ ਚਿੱਟਾ ਦਾੜਾ ਹੈ ਬਜ਼ੁਰਗ ਹੈ ਇੰਜ ਲੱਗਦਾ ਜਿਵੇਂ ਫਰਿਸ਼ਤਾ ਤਸਬੀਹ ਬਦਸ ਤੇ ਜ਼ਾਹਿਦ ਚਸ਼ਮੇ ਬਮਾਲੇ ਮਰਦਮ ਅੱਖਾਂ ਵਿੱਚ ਖੁਦਾ ਦੀ ਤਸਵੀਰ ਨਹੀਂ ਦੁਨੀਆਂ ਦਾ ਰੂਪ ਦੁਨੀਆਂ ਦਾ ਧਨ ਚਸ਼ਮੇ ਬਮਾਲੇ ਮਰਦਮ ਇਹ ਕਾਫਰੇ ਮੁਸਲਮਾਂ ਦੀ तमन्ना ਦੀਦਾ ਬੂਦ ਕਿੰਦਾ ਕਾਫਰ ਬੜੇ ਦੇਖੇ ਸਨ ਪਰ ਮੁਸਲਮਾਨ ਕਾਫਰ ਮੈਂ ਨਹੀਂ ਦੇਖਿਆ ਸੀ ਇਹ ਪਹਿਲੀ ਦਫਾ ਦੇਖਿਆ ਹੈ ਮੁਸਲਮਾਨ ਤੇ ਫਿਰ ਕਾਫਰ ਪਰ ਅਗਾ ਚਲ ਕੇ ਇਸ ਨੂੰ ਬੜਾ ਸੋਨਾ ਖੋਲ ਲੈ ਸੀਮੀ ਭਰੀ ਤੂੰ ਜਾਣਾ ਦਿਲ ਹਮਚੋ ਸੰਗੇ ਖਾਰਾ ਦਰਸੀਮ ਸੰਗ ਬਿਨਹ ਦੇ ਦਮ ਨਾ ਦੇ ਦਾ ਬੋਦਮ ਇੰਜ ਆਪਣੀ ਗੱਲ ਪੂਰੀ ਕਰਦਾ ਹੈ ਸੀਮੀ ਕੰਨ ਚਾਂਦੀ ਨਾ ਤੇ ਚਾਂਦੀ ਬੜੀ ਚਿੱਟੀ ਹੁੰਦੀ ਹੈ ਚਿੱਟਾ ਦਾੜਾ ਚਿੱਟੇ ਕਪੜੇ ਮੌਲਵੀ ਦੇ ਇੱਕ ਧਾਰਮਿਕ ਬੰਦੇ ਗਏ ਚਿੱਟਾ ਲਿਬਾਸ ਸੀਨੇ ਬਰੇ ਤੋ ਜਾਣਾ ਦਿਲ ਹਮਚੋ ਸੰਗੇ ਹਾਰਾ ਦਰਸੀਮ ਸੰਗ ਪਿਨਹਾ ਦੀ ਦਮਨਾ ਦੀ ਦਾ ਬੋਦਮ ਕਹਿੰਦਾ ਮੈਂ ਸੁਣਿਆ ਸੀ ਕਿ ਪੱਥਰਾਂ ਦੇ ਚੋਂ ਚਾਂਦੀ ਨਿਕਲਦੀ ਹੈ ਇਹ ਚਾਂਦੀ ਇਹ ਜਿੱਕਟੀ ਦੁੱਧ ਵਰਗੀ ਪੱਥਰਾਂ ਦੇ ਚੋਂ ਨਿਕਲਦੀ ਹੈ ਅੰਦਰ ਪਹਿਲੀ ਦਫਾ ਦੇਖਦਾ ਪਿਆ ਚਾਂਦੀ ਦੇ ਚੋਂ ਪੱਥਰ ਪਿਆ ਨਿਕਲਦਾ ਚਿੱਟਾ ਦਾੜਾ ਚਿੱਟੇ ਕਪੜੇ ਚਿੱਟਾ ਰੰਗ ਅੰਦਰ ਦਿਲ ਪੱਥਰ ਥੋਸ ਸਖਤ ਸੀਨੀ ਬਰੀ ਤੋ ਜਾਣਾ ਦਿਲ ਹਮਚੋ ਸੰਗੇ ਖਾਰਾ ਦਰਸੀਮ ਸੰਗ ਬਿਨਹਾ ਦੀ ਦਮ ਨਾ ਦੀ ਦਬੋ ਦਮ ਕੰਨ ਮੁਸੱਲਾ ਸੂਫ ਕਲ ਦਿਲ ਕਾ ਦੀ ਗੁੜਵਾਤ ਇਹ ਬਾਹਰ ਦਿਸੇ ਚਾਨਣਾ ਦਿਲ ਹਨਿਆਰੀ ਰਾਤ ਇਹ ਚਾਨਣਾ ਸਿਰਫ ਬਾਰਾਂ ਹੀ ਹੈ ਕੇਸ ਚਿੱਟੇ ਹੋ ਗਏ ਕਪੜੇ ਚਿੱਟੇ ਹੋ ਗਏ ਔਰ ਬਿਲਕੁਲ ਚਾਨਣਾ ਦਿਖਾਈ ਦਿੰਦਾ ਹੈ ਫਰੀਦ ਕੰਨਨ ਨਹੀਂ ਅੰਦਰ ਤੇ ਮਸਿਆ ਦੀ ਰਾਤ ਹੈ ਉਮਰ ਦੇ ਵੱਧਦਿਆਂ ਅੰਦਰ ਹਨੇਰਾ ਵੱਧਦਾ ਹੈ ਉਮਰ ਦੇ ਵੱਧਦਿਆਂ ਬਾਹਰ ਚਾਨਣਾ ਵੱਧਦਾ ਹੈ ਅੰਦਰ ਹਨੇਰਾ ਬਾਹਰ ਦਿਸੇ ਚਾਨਣਾ ਦਿਲ ਹਨੇਰੀ ਰਾਤ ਤਜਰਬਾ ਇਹ ਕਹਿੰਦਾ ਹੈ ਉਮਰ ਦੇ ਵੱਧਿਆਂ ਵਾਸ਼ਨਾ ਵੱਧੀ ਉਮਰ ਦੇ ਵੱਧਿਆਂ ਹੰਕਾਰ ਵੱਧਾ ਹੈ ਉਮਰ ਦੇ ਵੱਧਿਆਂ ਲੋਭ ਵੱਧਾ ਹੈ ਉਮਰ ਦੇ ਵੱਧਿਆਂ ਤ੍ਰਿਸ਼ਨਾ ਵੱਧੀ ਹੈ ਹਾਂ ਅਗਰ ਉਮਰ ਦੇ ਵੱਧਿਆਂ ਸੰਤੋਖ ਵੱਤੇ ਉਮਰ ਦੇ ਵੱਧਿਆਂ ਪ੍ਰੇਮ ਵੱਤੇ ਉਮਰ ਦੇ ਵਧਣ ਨਾਲ ਦਇਆ ਵੱਤੇ ਉਮਰ ਦੇ ਵਧਣ ਦੇ ਨਾਲ ਨਿਰਮਾਣਤਾ ਵੱਧੇ ਇਹ ਬੰਦਾ ਤਰੱਕੀ ਤੇ ਜਾ ਰਿਹਾ ਹੈ ਪਰ ਉਮਰ ਵੱਧੀ ਜਾ ਰਹੀ ਹੈ ਲੋਭ ਵੱਧਦਾ ਜਾ ਰਿਹਾ ਹੈ ਮਰ ਵੱਧੀ ਜਾ ਰਹੀ ਹੈ ਹੰਕਾਰ ਵੱਧਦਾ ਜਾ ਰਿਹਾ ਹੈ ਉਮਰ ਵੱਧਦੀ ਜਾ ਰਹੀ ਹੈ ਵਾਸ਼ਨਾਵੱਧ ਦੇ ਯਾਰੀਏ ਘਾਟੇ ਜਾ ਰਹੇ ਹਨ। ਔਰ ਮਹਿਰਸ ਕਰਾ ਹਜ਼ਾਰਾਂ ਨੂੰ ਇੱਕ ਕਦ ਨਫੇ ਜਾਂਦੇ ਬਾਕੀ ਸਾਰੇ ਘਾਟੇ ਜਾਂਦੇ ਨੇ। ਉਮਰ ਦੇ ਵੱਧੇ ਆਸ਼ਨਾ ਵੱਧੀ। ਰਾਜ yogi ਭਰਤਰੀ ਗੋਰਖ ਨੈਸ ਨੂੰ ਖਬਰ ਦੇ ਦਿੱਤਾ ਆਖਿਆ ਹੁਣ ਤੂੰ ਮੇਰਾ ਚੇਲਾ ਬਣਿਆ ਤੇ ਘਰ ਘਰ ਭिक्षा ਮੰਗ ਕੇ ਲੈਣੀ ਹੈ। ਮੰਗੀ ਹੋਈ ਭिक्षा ਨਾਲ ਆਪਣੀ ਉਪਜੀਵਕਾ ਚ ਲੈਣੀ ਹੈ। ਦੂਸਰਾ ਗੌਰਖ ਦਾ ਇਹ ਉਪਦੇਸ਼ ਸੀ ਬਿਲਕੁਲ ਜੰਗਲ ਦੇ ਵਿੱਚ ਆਪਣੇ ਹੱਥਾਂ ਨਾਲ ਆਬ ਜੋਗੀ ਬਣਾਇਆ ਔਰ ਐਸੀ ਥਾਂ ਤੇ ਬਣਾ ਜਿੱਥੋਂ ਬੰਦਿਆਂ ਦਾ ਲੰਗ ਨਾ ਹੋਵੇ। ਵੈਸੇ ਸਿੱਧ ਗੋਸ਼ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦਾ ਜ਼ਿਕਰ ਵੀ ਕੀਤਾ ਹੈ। ਜੋਗੀਆਂ ਨੇ ਜਦ ਆਖਿਆ ਐ ਗੁਰਨਾਨਕ ਹਾਠੀ ਬਾਠੀ ਰਹੇ ਨਿਰਾਲੇ ਰੁੱਖ ਬਿਰਖ ਉਦਿਆਨੇ ਕੰਦ ਮੂਲ ਆਹਾਰੋ ਖਾਈਏ ਔਧੂ ਬੋਲੇ ਗਿਆਨੇ ਐ ਨਾਨਕ ਜੀ ਹਾਟੀ ਬਾਟੀ ਰਹੇ ਨਰਲੇ ਹਾਟ ਕਸਬੇ ਬਾਟ ਰਸਤੇ ਰਸਤਿਆਂ ਤੋਂ ਤੇ ਕਸਬਿਆਂ ਤੋਂ ਬਿਲਕੁਲ ਇੱਕ ਪਾਸੇ ਝੁੱਗੀ ਬਣਾਣੀ ਚਾਹੀਦੀ ਜੰਗਲ ਦੇ ਵਿੱਚ ਹਾਟੀ ਬਾਟੀ ਰਹੇ ਨਰਲੇ ਰੁੱਖ ਬਿਰਖ ਉਧਿਆਨੇ ਬਿਲਕੁਲ ਬਿਆਬਾਨ ਜੰਗਲ ਦੇ ਜਿਹੜਾ ਦਰਖਤ ਹੋਵੇ ਉਹਦੇ ਥੱਲੇ ਝੁੱਗੀ ਬਣਾਣੀ ਚਾਹੀਦੀ ਕਿ ਉੱਥੇ ਉਭੀਜੀਵਕਾ ਕਿਵੇਂ ਚਲਾਵੇ ਕੰਦ ਮੂਲ ਆਹਾਰੋ ਖਾਈਏ ਔਧੋ ਬੋਲੇ ਗਿਆਨੇ योगी ਕਹਿੰਦੇ ਨੇ ਐ ਨਾਨਕ ਜੀ ਤੁਹਾਨੂੰ ਗਿਆਨ ਦੀ ਗੱਲ ਦਸੀਕਰ ਉਥੇ ਜੰਗਲ ਦੇ ਕੰਦ ਮੂਲ ਖਾ ਲੈਣੇ ਚਾਹੀਦੇ ਕੰਦ ਮੂਲ ਇੱਕ ਸ਼ਕਰਕੰਦੀ ਤਰ੍ਹਾਂ ਹਿੰਦੁਸਤਾਨ ਦੇ ਜੰਗਲਾਂ 'ਚ ਆਮ ਪੈਦਾ ਹੁੰਦਾ ਹੈ ਜ਼ਮੀਨ ਵਿੱਚੋਂ ਕੱਢਣਾ ਪੈਂਦਾ ਜਿਵੇਂ ਜ਼ਮੀਨ ਵਿੱਚ ਫਲ ਹੁੰਦੇ ਨਾ ਜਿਵੇਂ ਆਲੂ ਹੈ ਮੂਲੀ ਹੈ ਸ਼ਲਗਮੇ ਜ਼ਮੀਨ ਦੇ ਅੰਦਰ ਹੁੰਦੇ ਨੇ ਸ਼ਕਰਕੰਦੀ ਹੈ ਇਸ ਤਰ੍ਹਾਂ ਕੰਧ ਮੌਲਵੀ ਜ਼ਮੀਨ ਦੇ ਅੰਦਰ ਹੁੰਦਾ ਹੈ। ਔਰ ਵੱਡੀ ਮੌਲੀ ਨਾਲੋਂ 6-7 ਗੁਣਾ ਵੱਡਾ ਵੀ ਹੁੰਦਾ ਹੈ। ਉਹਦੇ ਦੋ-ਤਿੰਨ ਟੁਕੜੇ ਖਾ ਲੈਣ ਨਾਲ ਇਤਨੀ ਕੋਈ ਪੂਰਤੀ ਹੋ ਜਾਂਦੀ ਹੈ ਕਿ ਦੋ ਦਿਨ ਤਿੰਨ ਦਿਨ ਕਈ ਦਿਨ ਭੁੱਖ ਨਹੀਂ ਲੱਗਦੀ। ਤੇ ਜੰਗਲੀ ਕੇਲਾ ਵੀ ਜੰਗਲਾਂ 'ਚ ਅਜੇ ਵੀ ਹੈ। ਛੋਟੇ ਰੂਪ ਦਾ ਕਾਫੀ ਬਿਕੰਦ ਮੌਲ ਆਹਾਰੋ ਖਾਈਏ ਔਧੋ ਬੋਲੇ ਗੈਨੇ ਤੀਰਥ ਨਾਈਏ ਸੁਖ ਫਲ ਪਾਈਏ ਮੈਲ ਨਾ ਲਾਗੇ ਕਾਈ ਗੋਗਰਕ ਪੁੱਤ ਲੋਹਰੀ ਪਾ ਬੋਲੇ ਜੋਗ ਜੁਗਤ ਬਿਦਸਾਈ ਸਿਦਗੋਸ਼ਟ ਰਾਮ ਕਲੀ ਮੱਲਾ ਬਹਿ ਲੈਣਾ ਲੋਹਰੀ ਪਾ ਨਾਥ ਗੋਰਖ ਦਾ ਚੈਲਾ ਗੋਰਖ ਪੁੱਤ ਲੋਹਰੀ ਪਾ ਬੋਲੇ ਜੋਗ ਜੁਗਤ ਬਿਦਸਾਈ ਐ ਨਾਨਕ ਜੀ ਐ ਜੋਗ ਦੀ ਜੁਗਤੀ ਤੁਸੀਂ ਹੀ ਜ ਕਰੋ ਤੇ ਤੁਹਾਨੂੰ ਆਤਮਕ ਗਿਆਨ ਮਿਲ ਜਾਏਗਾ ਹੁਣ ਸਤਿਗੁਰ ਦਾ ਜਵਾਬ ਹਾਟੀ ਬਾਟੀ ਨੀਂਦ ਨਾ ਆਵੇ ਪਰ ਘਰ ਚਿਤ ਨਾ ਡੋਲਾਈ ਬਿਨਾਂ ਮੈਂ ਮਨ ਨਾ ਇੱਕ ਨਟਕਈ ਨਾਨਕ ਪਿਆਸ ਨਾ ਜਾਈ ਹਾਟੀ ਬਾਟੀ ਨੀਂਦ ਨਾ ਆਵੇ ਮੋਹ ਦੀ ਨੀਂਦ ਨਾ ਆਵੇ ਆਲਸ ਦੀ ਨਿੰਦਰਾ ਨਾ ਆਵੇ ਹਰ ਵਕਤ ਬੰਦਾ ਸੁਚੇਤ ਰਵੇ ਬਸ ਇਹੀ ਜੰਗਲ ਵਿੱਚ ਰਹਿਣਾ ਹੈ ਇਹੀ ਉਜਾੜ ਵਿੱਚ ਰਹਿਣਾ ਹੈ ਹਾਟੀ ਬਾਟੀ ਨੀਂਦ ਨਾ ਆਵੇ ਪਰ ਘਰ ਚਿਤ ਨਾ ਡੋਲਾਈ ਪਰਾਇਆ ਤਨ ਵੇਖ ਕੇ ਪਰਾਇਆ ਧਨ ਵੇਖ ਕੇ ਆਪਣਾ ਚਿਤ ਨ ਢੁਲਾਇ। ਇਹ ਹੀ ਸਾਧਨਾ ਹੈ। ਇਸ ਤਰੀਕੇ ਦੇ ਨਾਲ ਇਹ ਜੋਗ ਦੀ ᔪਕਤੀ ਆਪਾਂ ਇਸ ਤਰ੍ਹਾਂ ਦੇ ਜੋਗੀਆਂ ਤੁਸੀਂ ਉਸ ਤਰ੍ਹਾਂ ਦੇ ਜੋਗੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਧ ਗੋਸ਼ਟ ਦੇ ਵਿੱਚ ਇਹ ਸਾਰੀਆਂ ਵਿਚਾਰਾਂ ਦਸੀਆਂ ਨਾ ਇੰਜ ਕਹਿ ਲੋ ਜਪਜੀ ਸਾਹਿਬ ਤੋਂ ਬਾਅਦ ਬੜੀ ਮਹਾਨ ਰਚਨਾ ਜਿਹੜੀ ਪਹਿਲੇ ਪਾਤਸ਼ਾਹ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਹ ਸਿੱਧ ਗੋਸ਼ਟ ਹੈ। ਸਿੱਧਾਂ ਦੇ ਸਵਾਲ ਨੇ ਹੁਣ ਸਿੱਧਾਂ ਦੇ ਸਵਾਲ ਧਾਰਮਿਕ ਸਵਾਲ ਸਨ ਮਾਮੂਲੀ ਪੱਦਰ ਦੇ ਨਹੀਂ ਸਨ ਕੁਛ ਨਾ ਕੁਝ ਤੇ ਸਾਧਨਾ ਕਰਦੇ ਸਨ ਤੇ ਸਿੱਧੀਆਂ ਵੀ ਉਹਨਾਂ ਦੇ ਕੋਲ ਸਨ ਤਾਂ ਸਵਾਲ ਉਹਨਾਂ ਦੇ ਬੜੇ ਬੁਲੰਦ ਸਨ ਇਸ ਦੇ ਵਿੱਚ ਬੜੇ ਬੜੇ ਬੁਲੰਦ ਸਵਾਲ ਉਹਨਾਂ ਨੇ ਕੀਤੇ ਨੇ ਜਿਸ ਦਾ ਜਵਾਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਢੰਗ ਨਾਲ ਦਿੰਦੇ ਨੇ ਤਾਂ ਖੈਰ ਮੈ ਲਮਕਾਵਾ ਨਾ ਗੋਰਖ ਨੇ ਭਰਤਰੀ ਨੂੰ ਕਿਹਾ ਜੰਗਲ ਦੇ ਵਿੱਚ ਆਪਣੇ ਹੱਥਾਂ ਨਾਲ ਜੁਗ ਜੁਗੀ ਬਣਾ ਰਸਤੀਆਂ ਤੋਂ ਇੱਕ ਪਾਸੇ ਸ਼ਹਿਰਾਂ ਤੋਂ ਇੱਕ ਪਾਸੇ ਕਿਸੇ ਸਾਥ ਸੰਬੰਧੀ ਨਾਲ ਮੇਲ ਵੀ ਨਹੀਂ ਰੱਖਣਾ ਔਰ ਕਿਸੇ ਨਾਲ ਮਿਲਣਾ ਨਹੀਂ ਜਾ ਕੇ ਮਿਲਣਾ ਨਹੀਂ ਕੋਈ ਮਿਲਣ ਆਵੇ ਤੇ ਮਿਲਣਾ ਨਹੀਂ ਤਾਂ ਕਿ ਪੁਰਾਣਾ ਮੋਹ ਨਾ ਜਾਕੇ ਕੰਧ ਮੋਹ ਨਾਲ ਕਿਦਰੇ ਪੂਰਤੀ ਨਾ ਆਵੇ ਤੇ ਭਿਖਸ਼ਾ ਮੰਗ ਕੇ ਲੈਣੀ ਹੈ ਔਰ ਆਪ ਬਣਾ ਕੇ ਖਾਣੀ ਹੈ ਨੀਂਦ ਆਵੇ ਧਰਤੀ ਤੇ ਸੋਣਾ ਨਾ ਥੱਲੇ ਕੁਝ ਵਿਛਾਣਾ ਹੈ ਨਾ ਉੱਪਰ ਕੁਝ ਲੈਣਾ ਹੈ। ਔਰ ਜਦ ਮੰਤਰ ਦੇ ਜਾਪ ਦੇ ਜੋਗੀਆਂ ਦਾ ਮੰਤਰ ਹੈ ਆਲੋਕ ਨਿਰੰਜਨ ਆਲੋਕ ਨਿਰੰਜਨ ਤੇ ਜਪਦੇ ਨੇ। ਜਦ ਮੰਤਰ ਦੇ ਜਾਪ ਦੇ ਚ ਮਨ ਲਾ ਲਗੇ। ਤਾਂ ਫਿਰ ਧਰਮ ਗ੍ਰੰਥਾਂ ਦਾ ਪਾਠ ਕਰੇ। ਗੋਰਖ ਬਾਣੀ ਪੜੀ। ਇਹ ਸਾਧਨਾ ਦਸੀ। ਭਈ ਕਰ ਇਹ ਸਾਧਨਾ ਕਰਦਿਆਂ ਕਰਦਿਆਂ ਰਾਜ yogi ਭਰਤੀ ਬੁੱਢਾ ਹੋ ਗਿਆ ਤੇ ਉਹ ਹੁਣ ਆਪਣੀ ਵਿਥਿਆ ਦੱਸਦਾ ਹੈ ਗੱਲ ਛੁਪਾਈ ਨਹੀਂ ਉਸਨੇ ਗੱਲ ਤੇ ਪੜਦਾ ਨਹੀਂ ਪਾਇਆ ਬੈਰਾਗ ਸ਼ਤਕ ਦਾ ਇੱਕ ਛੰਦ ਜੋ ਇਸ yogi ਦਾ ਲਿਖਿਆ ਹੋਇਆ ਹੈ ਕਹਿੰਦਾ ਜਾਂਚ ਜਾਂਚ ਕੇ ਆਹਾਰ ਨਾ ਹੈ ਸੋਪੇ ਸਵਾਦ ਵਾਰ लाभ होत एकवार भूख ताप को अवार वैराग्य शतक श्री भर्तृहरि के तिन ग्रंथ ने इस महापुरुष ने नीति शतक श्रृंगार शतक वैराग्य शतक नीति शतक विच राजनीति दे ऊपर उसने लिखे है और आप दी ज्ञातली अर्ज करा तिन महापुरुषों ने राजनीति दे ग्रंथ भी लिखे ने चाणक नीति दर्पण बेदर नीति दर्पण और नीति शतक भर्तृहरि का